ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕਬੂਤਰ ਆਪਾਂ ਮਤਲਬ ਜੋੜੇ ਤੋੜੇ ਸੀ ਤੇ ਹੁਣ ਜੋੜੇ ਲਾ ਦੇਣ ਲੱਗੇ ਆ ਇੱਕ ਦੋ ਦਿਨ ਦੇ ਵਿੱਚ ਵਿੱਚ, ਤੇ ਫਿਰ ਤੁਹਾਨੂੰ ਵਿਖਾਉਂਦੇ ਆ ਕਿਹੜੇ ਕਿਹੜੇ ਜੋੜੇ ਲਾਏ ਆ। ਚਾਰ ਪੰਜ ਟੈਡੀਆਂ ਦੇ ਲਾਉਣ ਲੱਗੇ ਆ, ਚਾਰ ਜੋੜੇ ਤੇ ਦੋ ਡੱਬ ਵਾਲੇ। ਸਿਆਲਕੋਟੀ ਵੀ ਲਾਵਾਂਗੇ ਜੋੜੇ। ਵੀਡੀਓ ਤੁਹਾਨੂੰ ਵਿਖਾਈ ਨਾ ਜਿਹੜੇ ਕਬੂਤਰੀਆਂ ਆਪਣੀਆਂ ਮੇਨ ਵੱਡੀਆਂ ਆ ਵੇਖੋ। ਹੁਣ ਦੋ ਤਿੰਨ ਉਹਨਾਂ ਦੀਆਂ ਨਾ ਖਲੋਣੀਆਂ ਵਿਖਾਉਣੇ ਤੁਹਾਨੂੰ। ਆਹ ਵੇਖੋ, ਚੈੱਕ ਕਰੋ। ਆਹ ਹੈਗੀਆਂ ਜੋ, ਆਹ ਹੈਗੀ ਜੋ ਦੂਜੀ ਪੱਠੀ ਘਰ ਦੀ ਜਿਹੜੀ ਸੈਂਟਰ ਵਾਲੀ ਆ, ਆਹ ਵਾਲੀ। ਆਹ ਇਹਦਾ ਅਗਾੜੀ ਬੱਚਾ, ਆਹ ਵੀ ਇਹਦਾ ਬੱਚਾ, ਠੀਕ ਆ। ਇੱਕ ਆਹ ਨੇ ਮਲਵੈਣ ਕਬੂਤਰੀ ਆ ਨੀਲੀ ਮੋਜੀ, ਇਹ ਵੀ ਸੇਲ ਆ। ਇੱਕ ਆਹ ਸਲੇਟੀ ਮਲਵੈਣ, ਇਹ ਵੀ ਸੇਲ ਆ। ਇੱਕ ਦੋ ਹੋਰ ਮਲਵਈ ਹੈਗੇ, ਉਹ ਵੀ ਸੇਲ ਆ। ਸੇਲ ਵੀਰ ਜੀ ਉਹਨਾਂ ਨੂੰ ਦੇਣੇ ਆ, ਦੇਸੀ ਕਬੂਤਰ ਲੈਣੇ ਆ, ਪੈਸੇ ਨਹੀਂ ਲੈਣੇ, ਠੀਕ ਆ। ਆ ਵੇਖ ਲਓ, ਇੱਕ ਆ ਜੋ ਤੇ ਇੱਕ ਆ ਜੋ। ਬਾਕੀ ਕਬੂਤਰ ਜਿਹੜੇ ਸਾਰੇ ਉੱਤੇ ਕਬੂਤਰੀਆਂ ਇਹ ਸਾਰੀਆਂ ਤੇ ਬੱਚੇ ਕੁਝ। ਆ ਵੇਖੋ ਟੈਡੀ ਬੈਠੀ ਉੱਤੇ ਚੜ ਗਈ ਆ। ਕਬੂਤਰੀਆਂ ਹੁਣ ਬਸ ਜੋੜੇ ਲਾ ਦੇਣ ਲੱਗੇ ਆ ਥੋੜੇ ਦਿਨਾਂ ਤੱਕ। ਇੱਧਰ ਸਾਰੇ ਇੱਧਰ ਬੱਚੇ ਬੁੱਚੇ ਆ ਤੇ ਕੁਝ ਕਬੂਤਰ ਦੂਜੇ ਆ ਜਿਹੜੇ ਆ ਡਾਊਨ ਡੂਨ ਵਾਲੇ। ਚੈੱਕ ਕਰੋ, ਆਹ ਸਾਰੇ ਨਰ ਆ ਤੇ ਜਾਂ ਦੋ ਚਾਰ ਕਬੂਤਰ ਹੈਗੇ ਵਿੱਚ। ਇੱਕ ਆਹ ਮਲਵਈ ਕਬੂਤਰ ਹੈਗਾ ਜੋ ਵਾਲਾ, ਅਜੇ ਪਰ ਦਿੱਤੇ ਇਹਨੂੰ, ਵੇਖ ਲਾਂਗੇ ਉਡਾ ਕੇ। ਇੱਕ ਉਹ ਸਲੇ ਕੁੱਲਾ ਕਬੂਤਰ ਚ ਮਗਰ ਵੇਖੋ, ਠੀਕ ਹੈ। ਮਲਵਈ ਹੈਗੇ ਜੀ ਇੱਕ ਦੋ, ਦੋ ਇੱਧਰ ਆ, ਤਿੰਨ, ਤਿੰਨ ਨਰ ਆ ਤੇ ਤਿੰਨ ਹੀ ਮਾਦੀਆਂ ਵਾ। ਇਹ ਆਪਾਂ ਦੇਵਾਂਗੇ ਜਿਹੜਾ ਕੋਈ ਦੇਸੀ ਦਊਗਾ ਚੰਗੇ। ਤੁਹਾਨੂੰ ਪਤਾ ਕਬੂਤਰੀਆਂ ਵੇਖ ਲਓ, ਆ ਵੇਖ ਹੀ ਲਈ ਹੋਣੀ ਕਿਹੜੀ ਬਲੱਡ ਚੋਂ। ਜਿਹੜਾ ਦਊਗਾ ਕੋਈ ਚੰਗੇ ਦੇਸੀ, ਉਹਦੇ ਵਾਸਤੇ ਆ। ਵੀਡੀਓ ਬਣਾ ਕੇ ਵੱਖਰੀ ਵੀ ਪਾਵਾਂਗੇ ਕੱਲ੍ਹ ਪਰਸੋਂ। ਅੱਜ ਬਾਹਰ ਕੱਢੇ ਆ, ਦੋ ਤਿੰਨ ਉਡਾਏ ਆ ਤੇ ਹੁਣ ਉੱਚੇ ਗਏ ਆ ਜੀ। ਗਿੱਜੇ ਬਾਹਰ ਕੱਢੇ, ਨਵੇਂ ਨਹੀਂ ਬਾਹਰ ਕੱਢੇ ਜੇ। ਨਵੇਂ ਹੁਣ ਤੁਹਾਨੂੰ ਪਤਾ ਧੁੰਦ ਧੰਦ ਵੀ ਹੁੰਦੀ ਆ ਤੇ ਬੈਰੀ ਬੁਰੀ ਵੀ ਪੈਂਦੀ ਹੈ, ਇਸ ਕਰਕੇ ਬਾਕੀ ਕਰਾਵਾਂਗੇ ਸ਼ੌਂਕ ਹੁਣ ਜਿਹੜੇ ਜੋੜੇ ਲਾਉਣ ਲੱਗੇ।
ਇੱਕ ਦੋ ਦਿਨ ਤੱਕ ਕਰਾਉਂਦੇ ਆ ਸ਼ੌਂਕ ਤੁਹਾਨੂੰ ਉਹਦਾ। ਬਾਕੀ ਥੱਲੇ ਵਿਖਾਉਂਦੇ ਆ ਜਿਹੜੇ ਜੋੜੇ ਲੱਗੇ, ਜਿਨ੍ਹਾਂ ਦੇ ਬੱਚੇ ਨਿਕਲੇ ਆ, ਉਹ ਵੀ ਤੁਹਾਨੂੰ ਥੱਲੇ ਵਿਖਾਉਣਾ ਵੀਡੀਓ 'ਚ ਮੈਂ ਇਸੇ ਵੀਡੀਓ 'ਚ। ਹਾਂਜੀ ਹਾਂਜੀ, ਇੱਦਾਂ ਹੀ ਸਾਰੇ ਆਪਾਂ ਡੱਬ ਵਾਲੇ ਕਰ ਦਿੰਦੇ ਆ। ਇੱਕ ਜੋੜਾ ਲੱਗਾ ਵਾ ਤੇ ਸ਼ੌਂਕ ਤੁਹਾਨੂੰ ਕਰਾਉਂਦੇ ਆ। ਵੇਖੋ, ਇੱਕ ਆਹ ਬੱਚਾ ਨਿਕਲਿਆ ਡੱਬ ਵਾਲਿਆਂ ਦਾ ਕਾਲਾ। ਬਾਕੀ ਇੱਕ ਬੱਚਾ ਆ ਪਲਿਆ ਜੋ, ਕਿੱਡਾ ਟੌਪ ਦਾ ਟੈੜੀਆਂ ਦਾ ਬੱਚਾ ਵਾ, ਬੜਾ ਟੌਪ ਦਾ ਪਲਿਆ ਆ। ਤਿੰਨ ਚੂਚੇ ਇੱਕੋ ਖਾਨੇ 'ਚ ਬੈਠੇ ਜੇ, ਕੀੜੇ ਸਾਰੇ ਇਹਨਾਂ ਨੇ ਖਾ ਲੈਣੇ ਆ, ਕੋਈ ਕੀੜਾ ਨਹੀਂ ਇਹਨਾਂ ਨੇ ਰਹਿਣ ਦੇਣਾ। ਆਹ ਡੱਬ ਵਾਲੇ ਕਬੂਤਰ ਜਿਹੜੇ ਆਪਣੇ ਮੇਨ ਵੱਡੇ ਤਿੰਨ ਚਾਰ ਜਿਹੜੇ ਹੈਗੇ ਆ, ਦੋ ਬੱਚੇ ਆ ਕਬੂਤਰ ਨੇ ਕੱਢੇ, ਇੱਕ ਆਹ ਅੰਡਿਆਂ ਤੇ ਬੈਠਾ, ਇੱਕ ਬੱਚਾ ਆਹ ਸੇਬੇ ਵਾਲੀ ਕਬੂਤਰੀ ਨੇ ਕੱਢਿਆ। ਬਾਕੀ ਆ ਥੱਲੇ ਬੰਦ ਆ ਜੇ। ਆਹ ਲਓ, ਵੱਡੇ ਕਬੂਤਰ ਦੀ ਕਲੋਨੀ ਆ, ਸਲੇਟੀ ਕਬੂਤਰ ਬੱਚਾ ਘਰ ਦਾ ਆਹ ਡੱਬ ਵਾਲੇ ਜਿਹੜੇ। ਤੇ ਆ ਵੀ ਬੱਗਾ ਕਬੂਤਰ ਜਿਹੜਾ ਪਿੱਛੇ ਖੱਟੀ ਅੱਖ ਦਾ ਨਾ, ਜਿਹੜਾ ਬੋਲਣ ਦਿਆ, ਇਹ ਵੀ ਵੀਰ ਜੀ ਸੇਲ 'ਚ ਆ ਵੇਖ ਲਓ। ਆਹ ਲਓ, ਆਹ ਬੱਗਾ ਕਬੂਤਰ, ਇਹਦਾ ਵੀ ਮਲਵਈ ਲੈਣੇ ਆ, ਮਤਲਬ ਦੇਸੀ ਲੈਣੇ ਆ, ਮਲਵਈ ਦੇ ਗਏ। ਆਹ ਡੱਬ ਵਾਲਾ ਕਬੂਤਰ ਐਡਾ ਵੱਡਾ, ਆਹ ਟੈੜੀਆਂ ਦੀ ਕਲੋਨੀ ਵੇਖੋ ਸਲੇਟੀ ਦੀ। ਆਹ ਹੈਗਾ ਜਿਹਦਾ ਪਿਓ ਸਲੇਟੀ ਦਾ, ਆਹ ਪਿਓ ਪੁੱਤ ਜੋ, ਆਹ ਪਿਓ ਪੁੱਤ ਜੋ, ਆਹ ਆ ਗਏ ਪਿਓ ਪੁੱਤ, ਆਹ ਪਿਓ ਜੋ, ਆਹ ਗਾੜੀ ਸਲੇਟੀ ਪੁੱਤ, ਆਹ ਸੇਬੇ ਵਾਲਾ ਵੱਡਾ ਕਬੂਤਰ। ਇੱਕ ਇੱਥੇ ਦੋ ਬੱਚੇ ਨਿਕਲੇ, ਇੱਕ ਆਹ ਟੈਡੀ ਕਬੂਤਰ ਬੱਚੇ ਪਾਲਣ ਦੇ ਆ, ਆਹ ਅੰਡਿਆਂ ਦੇ ਆ, ਆਹ ਬੱਚਿਆਂ ਨੂੰ ਚੋਗਾ ਦੇ ਲੈਂਦੇ ਆ। ਇੱਕ ਆਹ ਇੱਕ ਆਹ ਗੋਲਡਨ, ਇੱਕ ਆਹ ਘਰ ਦਾ ਪੱਠਾ। ਵੇਖੋ ਅੱਖ ਲਾਉਣੀ ਉਹਦੀ ਕਿੱਦਾਂ ਦੀ ਆ, ਚੰਗੀ ਆ। ਬਾਕੀ ਮੇਰੇ ਵੀਰ ਕਮੈਂਟ ਕਰਕੇ ਦੱਸਿਆ ਕਰੋ ਤੇ ਕਿੱਦਾਂ ਦੇ ਲੱਗਦੇ ਕਬੂਤਰ ਤੁਹਾਨੂੰ, ਠੀਕ ਆ। ਹੁਣ ਜਿਹੜੇ ਜਿਹੜੇ ਕਬੂਤਰ ਦੇਵਾਂਗੇ, ਸੇਲ ਕਰਨੀ, ਉਹਦੀ ਵੀਡੀਓ ਵੱਖਰੀ ਪਾਵਾਂਗੇ ਇੱਕ ਜਾਂ ਦੋ ਦਿਨ ਤੱਕ, ਛੇਤੀ ਪਾਵਾਂਗੇ ਵੀਡੀਓ। ਵੇਖੋ ਆਹ ਦੇਖੋ ਘਰ ਦਾ ਬੱਚਾ ਡੱਬ ਵਾਲੇ ਦੀ ਕਲੋਨੀ, ਆਹ ਮਾਂ ਜੇ ਤੇ ਮਗਰ ਉਹਦਾ ਬੱਚਾ ਆ ਗਈ ਜੀ। ਆ ਲਓ ਕਲੋਨੀ ਵੇਖੋ ਡੱਬ ਵਾਲੀ ਦੀ। ਇਹਦੇ ਨਾਲ ਨਰ ਲੱਗਾ ਕਿੱਥੇ ਲੱਗਾ, ਇਹਦਾ ਨਰ ਕਿੱਧਰ ਗਿਆ? ਸ਼ਾਇਦ ਉਹ ਆਂਦੇ ਬੱਚਿਆਂ ਦੇ ਬੱਚੇ ਤੇ ਬੈਠਾ ਹੋਊਗਾ।
ਹਾਂਜੀ, ਹੁਣ ਵੇਖੋ ਕਬੂਤਰਾਂ ਦਾ ਕਰੋ ਸ਼ੌਂਕ। ਆ ਵੇਖੋ ਟੈਡੀ, ਆਹ ਕਬੂਤਰ ਸੇਲ ਕਰਨੇ ਆ, ਇਹ ਵੇਖੋ ਮੁੱਕ ਲਾਉਣੀ ਜੇ। ਆਹ ਕਬੂਤਰ ਸੇਲ ਜੋ ਖੱਟੀ ਅੱਖ ਵਾਲਾ। ਇਹ ਹੈਗਾ ਕਮੱਗਰ ਕਬੂਤਰ, ਲਾਲ ਅੱਖਾਂ 'ਚ, ਬਿਲਕੁਲ ਲਾਲ ਅੱਖਾਂ 'ਚ। ਅਸੀਂ ਅੱਗੇ ਵਾਲਾ ਬੱਚਾ ਘਰ ਦਾ ਬਰੀਡਰ ਆ, ਮਤਲਬ ਹੁਣ ਇਹ ਆ ਇਹਨੇ ਬੱਚਾ ਕੱਢਿਆ। ਆਹ ਮਾਦੀ ਦਾ ਮਗਰ ਮੁੰਡੇ ਵਾਲਾ। ਇੱਕ ਆਹ ਘਰ ਦਾ ਬੱਚਾ ਸਲਾਰਾ। ਆਹ ਸਾਰੇ ਤਕਰੀਬਨ ਹੀ ਘਰ ਦੇ ਕਬੂਤਰ ਜਿਹੜੇ ਵੱਡੇ ਪੁਰਾਣੇ। ਆਹ ਲਓ ਪਿਓ ਪੁੱਤ ਗੁੜਕਣ ਦੇ ਜੋ, ਆਹ ਜੇ ਪਿਓ ਪੁੱਤ, ਕੋਈ ਕਹੂਗਾ ਨਹੀਂ ਆਹ ਦਾ ਬੱਚਾ ਸਲੇਟੀ, ਇਹਦਾ ਬੱਚਾ ਜੇ। ਆਹ ਡੱਬ ਵਾਲਾ ਪੱਠਾ ਹੈਗਾ ਨਾ ਇਹ। ਇੱਕ ਆਹ ਕਬੂਤਰ, ਇੱਕ ਕਬੂਤਰ ਹੋਰ ਹੈਗਾ, ਉਹ ਕਿੱਥੇ ਗਿਆ? ਆਹ ਟੈਡੀ ਵਿਖਾਈ ਹੈ ਤੁਹਾਨੂੰ ਪਹਿਲਾਂ। ਆਹ ਟੈਡੀ ਪੱਠੀ ਆ ਗਈ ਜੋ। ਇਹ ਆ ਵੇਖੋ ਇਹਦੀ ਖਰੋਈ ਆ, ਬਿਲਕੁਲ ਚਿੱਟੀ ਅੱਖਾਂ, ਹਲਕਾ ਜਿਹਾ ਗੁਲਾਬੀ ਜਿਹੜਾ ਕਰੀਮ ਅੱਖ ਦੀ। ਆ ਮਗਰ ਪੱਠਾ ਵੇਖੋ ਟੈਡੀ ਤੇ ਉਹ ਪੱਠੀ ਆ, ਭੈਣ ਭਰਾ ਹੀ ਆ। ਬਾਕੀ ਜੋੜਾ ਲਾਵਾਂਗੇ ਇਹਨਾਂ ਦਾ ਕਿ ਦੂਜੇ ਕਬੂਤਰ 'ਚ ਬਲੱਡ 'ਚ ਪਾਵਾਂਗੇ। ਇੱਦਾਂ ਸ਼ੌਂਕ ਕਰਿਆ ਕਰੋ। ਬਾਕੀ ਮੇਰੇ ਵੀਰ ਜਿਹੜੇ ਆਉਂਦੇ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ।